ਰਾਗ ਗਉੜੀ ਚੇਤੀ,
ਰਾਗ ਗਉੜੀ ਚੇਤੀ,
ਬਾਣੀ ਨਾਮ ਦਿਓ ਜੀਉ ਕੀ।
ਬਾਣੀ ਨਾਮ ਦਿਓ ਜੀਉ ਕੀ।
ਨਾਮਦੇਵ ਪੰਦਰਾਂ ਭਗਤਾਂ ਵਿੱਚੋਂ ਇੱਕ ਭਗਤ ਹੋਏ। ਬਾਰਾਂ ਸੌ ਸੱਤਰ ਦੇ ਵਿੱਚ ਕਿਹਾ ਜਾਂਦਾ ਇਹਨਾਂ ਦਾ ਜਨਮ ਜਿਹੜਾ ਹੈ ਸਤਾਰਾ ਨਰਸੀ ਬਾਹਮਣੀ, ਉੱਥੇ ਇੱਕ ਪਿੰਡ ਹੈ, ਉੱਥੇ ਇਹਨਾਂ ਦਾ ਜਨਮ ਹੋਇਆ ਸੀ ਛੀਂਬਿਆਂ ਦੇ ਘਰ ਵਿੱਚ। ਜਿਹੜੀ ਜਾਤ ਸੀ ਉਹ ਛੀਂਬਾ ਕਹੀ ਜਾਂਦੀ, ਮਹਾਰਾਸ਼ਟਰ ਦੇ ਵਿੱਚ ਹੈ। ਬੜੇ ਉੱਘੇ ਭਗਤ ਹੋਏ, ਬਹੁਤ ਬੰਦਗੀ ਕੀਤੀ ਪ੍ਰਮਾਤਮਾ ਦੀ। ਗੁਰੂ ਨਾਨਕ ਸਾਹਿਬ ਨੇ ਇਹਨਾਂ ਦੀ ਬਾਣੀ ਨੂੰ ਲਿਆ ਕੇ ਇਕੱਤਰ ਕਰਕੇ ਗੁਰੂ ਅੰਗਦ ਸਾਹਿਬ ਕੋਲ ਦਿੱਤਾ, ਫਿਰ ਗੁਰੂ ਅਮਰਦਾਸ ਜੀ ਕੋਲ ਬਾਣੀ ਗਈ, ਫਿਰ ਗੁਰੂ ਰਾਮਦਾਸ ਜੀ ਕੋਲ ਗਈ, ਇੱਦਾਂ ਹੀ ਫਿਰ ਗੁਰੂ ਅਰਜਨ ਦੇਵ ਮਹਾਰਾਜ ਕੋਲ। ਸਾਰੇ ਭਗਤਾਂ ਦੀ ਉਸ ਵੇਲੇ ਸਾਰੇ ਚਾਰੇ ਗੁਰੂਆਂ ਦੀ ਬਾਣੀ ਗੁਰੂ ਅਰਜਨ ਦੇਵ ਮਹਾਰਾਜ ਨੇ ਫਿਰ ਜਿਹੜੀ ਬੀੜ ਤਿਆਰ ਕੀਤੀ ਸੀ, ਇਹ ਬਾਣੀ ਗੁਰੂ ਨਾਨਕ ਸਾਹਿਬ ਤੋਂ ਇਕੱਤਰ ਹੋਈ ਸੀ ਸਾਰੇ। ਤੋ ਇਹ ਜਿਹੜੀ ਬਾਣੀ ਹੈ ਰਾਗ ਗਉੜੀ ਦੇ ਵਿੱਚ ਚੇਤੀ ਬਾਣੀ, ਗਉੜੀ ਦਾ ਜਿਹੜਾ ਕਿਸਮ ਹੈ ਇੱਕ, ਉਹਦੇ ਵਿੱਚ ਬਾਣੀ ਉਚਾਰੀ ਹੋਈ। ਛੋਟਾ ਮੂਲ ਮੰਤਰ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ, ਸੰਖੇਪ ਰੂਪ ਦੇ ਵਿੱਚ ਕਿ ਰੱਬ ਇੱਕ ਹੈ, ਸਰਵ ਵਿਆਪਕ ਹੈ, ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਤੇ ਹੁਣ ਜਿਹੜੇ ਪਹਿਲੀ ਪੰਕਤੀ ਆ ਉਹ ਪੜ੍ਹੀਏ, ਪਾਠ ਕਰੀਏ। ਦੇਵਾ
ਦੇਵਾ
ਪਾਹਨ ਤਾਰੀਅਲੇ,
ਪਾਹਨ ਤਾਰੀਅਲੇ।
ਇਹ ਦੇਵਾ ਰੱਬ ਨੂੰ ਸੰਬੋਧਨ ਕੀਤਾ, ਰੱਬ ਨੂੰ ਆਵਾਜ਼ ਮਾਰੀ ਵੀ ਹੇ ਦੇਵਤਿਆਂ ਦੇ ਦੇਵਤੇ, ਦੇਵਾ ਪਾਹਨ ਤਾਰੀਅਲੇ, ਤੂੰ ਪੱਥਰ ਨੂੰ ਵੀ ਤਾਰ ਦਿੰਦਾ। ਭਾਵ ਪੱਥਰ ਮਨੁੱਖ ਜਿਹੜਾ ਜਿਹਦੇ ਅੰਦਰ ਦਇਆ ਨਾ ਹੋਵੇ ਉਹਦਾ ਵੀ ਉਧਾਰ ਕਰ ਦਿੰਦਾ, ਉਹਦੇ ਅੰਦਰ ਤੂੰ ਦਇਆ ਪਾ ਦਿੰਦਾ। ਤੋ ਕਈ ਇੱਥੇ ਸਾਖੀ ਵੀ ਸੁਣਾਉਂਦੇ ਦੇਵਾ ਵੱਡਾ ਦੀ, ਪਰ ਜਿਹੜੇ ਅਰਥ ਹੈ ਪ੍ਰੋਫੈਸਰ ਸਾਹਿਬ ਸਿੰਘ ਹੋਰਾਂ ਹੋਰ ਵਿਦਵਾਨਾਂ ਨੇ ਕੀਤੇ, ਇੱਥੇ ਦੇਵਾ ਦਾ ਅਰਥ ਹੈ ਪ੍ਰਮਾਤਮਾ। ਤੋ ਪਾਠ ਕਿਸ ਤਰ੍ਹਾਂ ਕਰਨਾ? ਦੇਵਾ ਪਾਹਨ ਤਾਰੀਅਲੇ, ਹੇ ਦੇਵਤਿਆਂ ਦੇ ਦੇਵਤਾ ਪ੍ਰਮਾਤਮਾ, ਤੂੰ ਪੱਥਰ ਰੂਪ ਮਨੁੱਖ ਨੂੰ ਵੀ ਔਰ ਪੱਥਰ ਨੂੰ ਵੀ ਤਾਰ ਦਿੰਦਾ। ਰਾਮ ਕਹਿਤ
ਰਾਮ ਕਹਿਤ
ਜਨ ਕਸ ਨਾ ਤਰੇ,
ਜਨ ਕਸ ਨਾ ਤਰੇ।
ਤੂੰ ਫਿਰ ਰਾਮ ਕਹਿਣ ਦੇ ਨਾਲ ਜਨ ਕਿਉਂ ਨਹੀਂ ਤਰਨਗੇ? ਤੇਰੇ ਜਨ ਤੇਰਾ ਨਾਮ ਲੈਣ ਦੇ ਨਾਲ ਤਰ ਜਾਣਗੇ। ਰਹਾਉ ਤਾਰੀ ਲੈ ਗਨਿਕਾ,
ਰਹਾਉ। ਤਾਰੀਲੇ ਗਨਿਕਾ,
ਬਿਨ ਰੂਪ ਕੁਬਿਜਾ,
ਬਿਨ ਰੂਪ ਕੁਬਿਜਾ,
ਬਿਆਦ ਅਜਾਮਲ ਤਾਰੀਅਲੇ,
ਬਿਆਦ ਅਜਾਮਲ ਤਾਰੀਅਲੇ।
ਚਰਨ ਵਧਿਕ ਜਨ,
ਚਰਨ ਬਦਿਕ ਜਨ,
ਤੇਉ ਮੁਕਤ ਭਏ,
ਤੇਉ ਮੁਕਤ ਭਏ।
ਹਉ ਬਲ ਬਲ ਜਿਨ ਰਾਮ ਕਹੇ,
ਹਉ ਬਲ ਬਲ ਜਿਨ ਰਾਮ ਕਹੇ।
ਇੱਥੇ ਬਾਬਾ ਜੀ ਨੇ ਗਨਿਕਾ ਦਾ ਜ਼ਿਕਰ ਕੀਤਾ। ਕੁਬਜਾ ਜੀ ਨੂੰ ਬੜੀ ਲੋਕ ਕਰੂਪ ਕਹਿੰਦੇ ਸੀ, ਕੁੱਬੀ ਵੀ ਸੀ। ਇੱਕ ਸ਼ਿਕਾਰੀ ਦਾ ਵੀ ਜ਼ਿਕਰ ਕੀਤਾ, ਉਹਦਾ ਵੀ ਉਧਾਰ ਹੋਇਆ। ਅਜ਼ਾਮਲ ਬ੍ਰਾਹਮਣ ਦਾ, ਚਰਨ ਵਧਿਕ ਚਰਨ ਨੂੰ ਬੰਨ੍ਹਣ ਵਾਲੇ। ਤੇ ਫਿਰ ਜਿਹੜਾ ਕ੍ਰਿਸ਼ਨ ਜੀ ਦਾ ਤੀਰ ਪੈਰ ਦੇ ਵਿੱਚ ਮਾਰਿਆ ਸੀ ਨਾ, ਚਰਨ ਬੰਨ੍ਹ ਦਿੱਤਾ ਸੀ ਕ੍ਰਿਸ਼ਨ ਜੀ ਦਾ, ਉਹਦਾ ਵੀ ਉਧਾਰ ਹੋਇਆ। ਤੋ ਬਾਬਾ ਜੀ ਕਹਿੰਦੇ ਨੇ ਚਰਨ ਵਧਿਕ ਜਨ ਤਿਉ ਮੁਕਤ ਭਏ। ਫਿਰ ਅੱਗੇ ਕਹਿੰਦੇ ਨੇ ਹਉ ਬਲ ਬਲ ਜਿਨ ਰਾਮ ਕਹੇ।
ਹੋਂ ਬਲ ਬਲ ਜਿਨ ਰਾਮ ਕਹੇ।
ਮੈਂ ਸਦਕੇ ਜਾਂਦਾ ਜਿਹੜਾ ਰਾਮ ਕਹੇ, ਰੱਬ ਨੂੰ ਚੇਤੇ ਕਰੇ, ਪ੍ਰਮਾਤਮਾ ਦਾ ਨਾਮ ਜਪੇ। ਤੇ ਉਹਦੇ ਅੱਗੇ ਇੱਕ ਹੋਰ ਫਿਰ ਉਦਾਹਰਨਾਂ ਹੈ, ਮੈਂ ਬਹੁਤੀਆਂ ਵਿਸਥਾਰ ਨਾਲ ਨਹੀਂ ਤੁਹਾਡੇ ਨਾਲ ਸਾਂਝੀਆਂ ਕਰਦਾ ਪਿਆ, ਸਿਰਫ ਟੂਕ ਮਾਤਰ ਇਸ਼ਾਰੇ ਹੀ ਹੈ। ਦਾਸੀ ਸੁਤ ਜਨ ਵਿਦੁਰ ਸੁਦਾਮਾ।
ਦਾਸੀ ਸੁਤ ਜਨ ਬਿਦਰ ਸੁਦਾਮਾ।
ਦਾਸੀ ਦਾ ਪੁੱਤਰ ਵਿਦਰ ਤੇ ਕ੍ਰਿਸ਼ਨ ਜੀ ਦਾ ਭਗਤ ਸੁਦਾਮਾ। ਉਗਰ ਸੈਨ ਕਉ ਰਾਜ ਦੀਏ।
ਉਗਰ ਸੈਨ ਕੋ ਰਾਜ ਦੀਏ।
ਕ੍ਰਿਸ਼ਨ ਜੀ ਦਾ ਨਾਨਾ ਸੀ ਉਗਰ ਸੈਨ, ਕੰਸ ਨੇ ਜੇਲ੍ਹ ਦੇ ਵਿੱਚ ਪਾ ਦਿੱਤਾ ਸੀ। ਕ੍ਰਿਸ਼ਨ ਜੀ ਨੇ ਫਿਰ ਕੰਸ ਨੂੰ ਮਾਰ ਕੇ ਆਪਣੇ ਨਾਨੇ ਨੂੰ ਦੁਬਾਰੇ ਰਾਜਾ ਬਣਾਇਆ, ਉਹਨੂੰ ਰਾਜ ਦਿੱਤਾ। ਤੇ ਅੱਗੇ ਨਾਮਦੇਵ ਜੀ ਕਹਿੰਦੇ ਨੇ ਪਰਮਾਤਮਾ ਪਰਮੇਸ਼ਰ ਕਿਹੋ ਜਿਹੇ ਕੰਮ ਕਰਦਾ, ਤੂੰ ਕਿੱਦਾਂ ਤਾਰ ਦਿੰਦਾ, ਉਹਦਾ ਜ਼ਿਕਰ ਕਰਦੇ ਅਖੀਰ 'ਚ ਕਹਿੰਦੇ ਜਪਹੀਨ
ਜਪਹੀਨ
ਤਾਪਹੀਨ
ਤਪਹੀਨ
ਕੁਲਹੀਨ
ਕੁਲਹੀਨ
ਕਰਮਹੀਨ
ਕਰਮਹੀਨ
ਨਾਮੇ ਕੇ ਸੁਆਮੀ ਤਿਉ ਤਰੇ।
ਨਾਮੇ ਕੇ ਸੁਆਮੀ ਤਿਉ ਤਰੇ।
ਤਿਉ। ਤੋ ਨਾਮਦੇਵ ਜੀ ਕਹਿੰਦੇ ਨੇ, ਕਹਿੰਦੇ ਭਾਈ ਜਿਹਦਾ ਕੋਈ ਜਪ ਨਹੀਂ ਹੈ, ਕੋਈ ਤਪ ਨਹੀਂ ਹੈ, ਕੁੱਲ ਵੀ ਨੀਵੀਂ ਹੈ, ਕਰਮ ਵੀ ਚੰਗੇ ਨਹੀਂ ਹੈਗੇ, ਨਾਮੇ ਦੇ ਮਾਲਕ ਨੇ ਤਾਂ ਉਹ ਵੀ ਤਾਰ ਦਿੱਤੇ, ਨਾਮਦੇਵ ਦੇ ਰੱਬ ਨੇ ਤਾਂ ਉਹਨਾਂ ਦਾ ਵੀ ਉਧਾਰ ਕਰ ਦਿੱਤਾ। ਸੋ ਇਸ ਕਰਕੇ ਰਹਾਉ ਦੀ ਪੰਕਤੀ 'ਚ ਉਹਨਾਂ ਨੇ ਆਖਿਆ ਸੀ, ਦੇਵਾ ਪਾਹਨ ਤਾਰੀਅਲੇ, ਹੇ ਦੇਵਤਿਆਂ ਦੇ ਦੇਵਤਾ ਪ੍ਰਮਾਤਮਾ, ਤੂੰ ਪੱਥਰਾਂ ਨੂੰ ਵੀ ਤਾਰ ਦਿੰਦਾ, ਪੱਥਰ ਮਨੁੱਖਾਂ ਨੂੰ ਵੀ ਤਾਰ ਦਿੰਦਾ, ਤੂੰ ਜਿਹੜੇ ਪੱਥਰ ਰੂਪ ਹੋ ਗਏ ਹੁੰਦੇ ਨੇ। ਰਾਮ ਕਹਿਤ ਜਨ ਕਸ ਨਾ ਤਰੇ। ਫਿਰ ਰਾਮ ਕਹਿਣ ਦੇ ਨਾਲ ਜਨ ਕਿਉਂ ਨਹੀਂ ਤਰੇਗਾ, ਕਿਉਂ ਨਹੀਂ ਤਰਨਗੇ ਜੀਵ? ਇਸ ਕਰਕੇ ਭਾਈ ਉਹ ਕਹਿੰਦੇ ਰਾਮ ਜਪੋ, ਪਰਮਾਤਮਾ ਨੂੰ ਚੇਤੇ ਕਰੋ।